ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਾਂਗੇ ਗੜੋਇਆਂ ਦੀ। ਗੜੋਇਆਂ ਦਾ ਸਿੱਧਾ ਸੰਬੰਧ ਦੋ ਤਿੰਨ ਚੀਜ਼ਾਂ ਨਾਲ ਹੈਗਾ। ਮੇਨ ਉਹਦੇ ਵਿੱਚ ਹੈਗਾ ਜਿਵੇਂ ਪਾਣੀ, ਹਵਾ ਤੇ ਬਾਇਓਮਾਸ। ਹੁਣ ਜਿੱਥੇ ਪਾਣੀ ਹੈਗਾ ਉੱਥੇ ਹਵਾ ਨਹੀਂ ਹੁੰਦੀ ਤੇ ਜਿੱਥੇ ਹਵਾ ਹੈਗੀ ਉੱਥੇ ਪਾਣੀ ਨਹੀਂ ਹੁੰਦਾ। ਹੁਣ ਜਿਹੜੇ ਗੜੋਏ ਹੈਗੇ ਬਿਨਾਂ ਹਵਾ ਤੋਂ ਸਰਵਾਈਵ ਨਹੀਂ ਕਰ ਸਕਦੇ। ਤੁਸੀਂ ਆਮ ਦੇਖਿਆ ਹੋਣਾ ਜਦੋਂ ਮੀਂਹ ਪੈਂਦੇ ਹੈਗੇ, ਗੜੋਏ ਜਦੋਂ ਬਾਹਰ ਨਿਕਲਣੇ ਸਟਾਰਟ ਹੋ ਜਾਂਦੇ ਆ ਬੜੇ ਤਾਦਾਦ ਦੇ ਵਿੱਚ। ਔਰ ਦੂਜੀ ਆਪਾਂ ਗੱਲ ਹੈਗੀ ਕਿ ਬਾਇਓਮਾਸ, ਬਾਇਓਮਾਸ ਇਹਨਾਂ ਦਾ ਖਾਣਾ ਪੀਣਾ ਹੈਗਾ। ਉਹੀ ਉਹ ਖਾ ਪੀ ਕੇ ਤੇ ਫਿਰ ਵਿੱਚ ਮਿੱਟੀ ਹੁੰਦੀ, ਵਿੱਚ ਬਾਇਓਮਾਸ ਹੁੰਦਾ ਤੇ ਫਿਰ ਉਹ ਗੋਲੀਆਂ ਜਿਹੀਆਂ ਬਣਾ ਬਣਾ ਕੇ ਤੇ ਉਹ ਮਿੱਟੀ ਨੂੰ ਸਹੀ ਕਰਦੇ ਆ। ਉਹਦੇ ਵਿੱਚ ਹੀ ਸਾਰੇ ਜਿਹੜੇ ਹੈਗੇ ਮਾਈਕਰੋਨਿਊਟਰੀਐਂਟਸ ਹੁੰਦੇ ਆ। ਔਰ ਉਹਦੇ ਨਾਲ ਦੇਖੋ ਜ਼ਮੀਨ ਕੀ ਹੈਗੀ ਕਿ ਗੜੋਇਆਂ ਨਾਲ ਇੱਕ ਤਾਂ ਪੋਲੀ ਹੋ ਜਾਂਦੀ ਹੈ, ਇੱਕ ਤੁਹਾਡੇ ਜਿੰਨੇ ਵੀ ਜਿਹੜੇ ਆਪਾਂ ਕਹਿ ਸਕਦੇ ਕਿ ਜਿਹੜੇ ਮੈਕਰੋਨਿਊਟਰੀਐਂਟਸ ਜਾਂ ਮਾਈਕਰੋਨਿਊਟਰੀਐਂਟ ਜਿਹੜੇ ਫਸਲਾਂ ਨੂੰ ਚਾਹੀਦੇ ਹੁੰਦੇ ਆ ਜਾਂ ਪੌਦਿਆਂ ਨੂੰ, ਜਾਂ ਆਪਾਂ ਬਾਗ ਵੀ ਲਾਇਆ ਹੈਗਾ, ਉਹ ਉਹਦੀ ਪੂਰਤੀ ਕਰਦੇ ਹੈਗੇ। ਹੁਣ ਤੁਸੀਂ ਆਹ ਦੇਖ ਸਕਦੇ ਹੋ ਕਿ ਇਹਦੇ ਵਿੱਚ ਮੈਂ ਕੁਛ ਵੀ ਉੱਪਰੋਂ ਕੋਈ ਇਨਪੁਟ ਨਹੀਂ ਪਾਇਆ, ਪਰ ਮੇਰੇ ਹਿਸਾਬ ਨਾਲ ਤਾਂ ਇਹ ਜਿਹੜੇ ਪਲਾਂਟਸ ਹੈਗੇ ਬਹੁਤ ਵਧੀਆ ਗਰੋਥ ਕਰ ਰਹੇ ਹੈਗੇ ਆ। ਇਹ ਸਾਰਾ ਕੁਝ ਗੜੋਇਆਂ ਕਰਕੇ ਹੀ ਹੈਗਾ ਜਾਂ ਜਿਹੜੀ ਮਿੱਟੀ ਦੇ ਵਿੱਚ ਜਿਹੜੇ ਮਾਈਕਰੋ ਆਰਗੇਨਿਜ਼ਮਸ ਹੈ ਉਹਨਾਂ ਕਰਕੇ ਹੈਗਾ। ਉਹੀ ਸਾਰੀ ਬੂਟਿਆਂ ਦੀ, ਫਸਲਾਂ ਦੀ, ਸਬਜ਼ੀਆਂ ਦੀ ਇਹ ਜਾਨ ਹੈ ਤੇ ਇਸੇ ਕਰਕੇ ਹੀ ਜਿਹੜੀ ਮਿੱਟੀ ਹੈ ਉਹ ਫਿਰ ਤੋਂ ਉਹ ਜਿੰਦਾ ਹੋ ਰਹੀ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਗੜੋਏ ਹੈਗੇ, ਜੇ ਤੁਸੀਂ ਜ਼ਮੀਨ ਦੇ ਵਿੱਚ ਆਪਣੇ ਖੇਤ ਦੇ ਵਿੱਚ ਜਿੰਦਾ ਰੱਖਣਾ ਚਾਹੁੰਦੇ ਹੋ ਜਾਂ ਉਹਨੂੰ ਮਲਟੀਪਲਾਈ ਕਰਨਾ ਚਾਹੁੰਦੇ ਹੋ, ਤੇ ਜਿੰਨਾ ਵੀ ਹੋ ਸਕਦਾ ਹੈ ਤੁਸੀਂ ਫਲੱਡ ਇਰੀਗੇਸ਼ਨ ਨੂੰ ਅਵੋਇਡ ਕਰੋ ਤੇ ਪਾਣੀ ਸੈੱਲ ਨਾਲ ਲਾਓ ਤੇ ਬੈੱਡ ਬਣਾਓ, ਬੈੱਡ ਤੇ ਸਿਸਟਮ ਸਾਰਾ ਕੁਝ ਕਰੋ ਤੇ ਹੋ ਸਕੇ ਤਾਂ ਮਲਚਿੰਗ ਵੀ ਕਰੋ। ਤੇ ਮਲਚਿੰਗ ਕੀ ਹੈਗੀ, ਹੌਲੀ ਹੌਲੀ ਡੀਕੰਪੋਜ਼ ਹੁੰਦੀ ਹੈ, ਗਲਦੀ ਹੈ ਤੇ ਉਹੀ ਗੜੋਇਆਂ ਦੀ ਖਾਦ ਹੈਗੀ ਹੈ। ਤੁਹਾਡੀ ਮਿੱਟੀ ਨੂੰ ਵੀ ਪੋਲਾ ਕਰਨਗੇ, ਉਹਦੇ ਨਾਲ ਸੁਰਾਖ ਹੋਣਗੇ ਗੜੋਇਆਂ ਨਾਲ, ਔਰ ਸੁਰਾਖ ਹੋਣਗੇ ਤਾਂ ਹਵਾ ਇਨਸਾਈਡ ਜਾਏਗੀ, ਹੈ ਨਾ, ਥੱਲੇ ਤੱਕ ਜਾਏਗੀ। ਔਰ ਜਿਹੜਾ ਹਾਰਡ ਪੈਨ ਵੀ ਇਹ ਲਗਭਗ ਤੁਹਾਡਾ ਆਟੋਮੈਟਿਕਲੀ 2-3 ਸਾਲ ਬਾਅਦ ਆਪਣੇ ਆਪ ਹੀ ਟੁੱਟ ਜਾਂਦਾ ਹੈਗਾ।